ਮੋਗਾ ਦੇ ਸਮਲਸਰ ਪਿੰਡ ਦੇ ਵਿੱਚ ਬਦਮਾਸ਼ਾਂ ਨੂੰ ਫੜਨ ਦੇ ਵਾਸਤੇ ਗਈ ਪੁਲਿਸ ਦੇ ਉੱਤੇ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਦੱਸ ਦਈਏ ਕਿ ਜਵਾਬੀ ਕਾਰਵਾਈ ਦੇ ਵਿੱਚ ਇੱਕ ਗੋਲੀ ਬਦਮਾਸ਼ ਨੂੰ ਵੀ ਲੱਗ ਗਈ। ਪੁਲਿਸ ਨੇ ਦੋ ਲੋਕਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਉੱਥੇ ਹੀ ਚਾਰ ਲੋਕ ਮੌਕੇ ਤੋਂ ਫਰਾਰ ਹੋ ਗਏ। ਦੱਸ ਦਈਏ ਕਿ ਪਿੰਡ ਦੇ ਵਿੱਚ ਇੱਕ ਦੁਕਾਨਦਾਰ ਤੋਂ ਛੇ ਬਦਮਾਸ਼ਾਂ ਨੇ ਲੁੱਟ ਕੀਤੀ ਸੀ, ਜਿਸ ਦੇ ਚੱਲਦੇ ਅੱਜ ਪੁਲਿਸ ਨੂੰ ਸੂਚਨਾ ਮਿਲੀ ਕਿ ਪਿੰਡ ਦੀ ਡਰੇਨ ਦੇ ਕੋਲੇ ਬਦਮਾਸ਼ ਬੈਠੇ ਹੋਏ ਨੇ। ਪੁਲਿਸ ਨੇ ਮੌਕੇ ਤੇ ਪਹੁੰਚੇ, ਜਦ ਪੁਲਿਸ ਨੇ ਉੱਥੇ ਉਹਨਾਂ ਨੂੰ ਦੇਖਿਆ ਤਾਂ ਬਦਮਾਸ਼ਾਂ ਨੇ ਪੁਲਿਸ ਦੇ ਉੱਤੇ ਗੋਲੀ ਚਲਾ ਦਿੱਤੀ। ਜਵਾਬੀ ਕਾਰਵਾਈ ਦੇ ਵਿੱਚ ਇੱਕ ਗੋਲੀ ਜਿਹੜੀ ਆ ਉਹ ਸੁਖਚੈਨ ਸਿੰਘ ਦੀ ਜਾਂਘ ਦੇ ਵਿੱਚ ਲੱਗ ਗਈ। ਦੱਸ ਦਈਏ ਕਿ ਇਸ ਆਪਰੇਸ਼ਨ ਦੇ ਵਿੱਚ ਪੁਲਿਸ ਨੇ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਚਾਰ ਲੋਕ ਮੌਕੇ ਤੋਂ ਫਰਾਰ ਹੋ ਗਏ।
ਅੱਜ ਦੁਪਹਿਰੇ ਅ, ਪੁਲਿਸ ਪਾਰਟੀ ਐਸਐਚਓ ਸਮਾਲਸਰ ਅ, ਸਮੇਤ ਭਲੂਰ ਏਰੀਏ ਦੇ ਭਲੂਰ ਪਿੰਡ ਦੇ ਏਰੀਏ ਦੇ ਵਿੱਚ ਗਸ਼ਤ ਤੇ ਸੀਗੀ ਤੇ ਉਹਨਾਂ ਨੂੰ ਮੁਖਬਰ ਖਾਸ ਤੋਂ ਇਤਲਾਹ ਮਿਲੀ ਕਿ ਜਿਨ੍ਹਾਂ ਅ, ਮੁਜਰਮਾਂ ਨੇ ਕੱਲ ਰਾਤੀ ਇੱਕ ਕਰਿਆਨਾ ਸ਼ਾਪ ਜਿਹੜੀ ਕਿ ਭਲੂਰ ਪਿੰਡ ਦੀ ਹੈ, ਉਹਦੇ 'ਚ ਅ, ਇੱਕ ਅ, ਕਰਮਜੀਤ ਸਿੰਘ ਨਾਂ ਦੇ ਬੰਦੇ ਦੀ ਕੁੱਟਮਾਰ ਕੀਤੀ ਸੀ, ਉਹ ਡਰੇਨ ਤੇ ਕੱਚੇ ਰਸਤੇ ਦੇ ਉੱਤੇ ਖੜੇ ਨੇ ਤੇ ਉਹਨਾਂ ਨੂੰ ਕਾਬੂ ਜੇ ਹੁਣੇ ਕੀਤਾ ਜਾਵੇ ਤਾਂ ਕਾਬੂ ਆ ਜਾਣਗੇ। ਤੇ ਪੁਲਿਸ ਪਾਰਟੀ ਨੇ ਜਦੋਂ ਡਰੇਨ ਦੇ ਅ, ਕੋਲ ਆਏ ਤੇ ਇਹਨਾਂ ਨੂੰ ਅ, ਰੁਕ ਮਤਲਬ ਫੜਨ ਦੇ ਲਈ ਇਹਨਾਂ ਨੂੰ ਡਰੇਨ ਤੇ ਆਏ ਤੇ ਇਹਨਾਂ ਨੇ ਅੱਗਿਓਂ ਦੀ ਭੱਜਦੇ ਹੋਏ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ, ਜਿਹਦੇ ਵਿੱਚ ਕਿ ਪੁਲਿਸ ਪਾਰਟੀ ਨੇ ਜਵਾਬੀ ਫਾਇਰ ਦੇ ਵਿੱਚ ਇੱਕ ਜਾਣੇ ਦੇ ਗੋਲੀ ਵੱਜ ਗਈ। ਗੋਲੀ ਲੱਗੀ ਹੈ ਪੱਟ ਦੇ ਵਿੱਚ, ਸੁਖਚੈਨ ਸਿੰਘ ਸਨ of ਬੋਹੜ ਸਿੰਘ ਵਾਸੀ ਭਲੂਰ, ਇਹਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ, ਜਿਹਨੂੰ ਕਿ ਮੋਕਾਪੁਰ ਮੋਕਾਪੁਰ ਤੋਂ ਲੈ ਕੇ ਤੇ ਫਿਰ ਹਸਪੀਟਲ ਮੈਡੀਸਿਟੀ ਮੋਗਾ ਇਹਨੂੰ ਅ, ਅ, ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਔਰ ਇੱਕ ਇਹਦੇ ਨਾਲ ਦਾ ਅਮਨਦੀਪ ਸਿੰਘ ਭਲੂਰ ਦਾ ਹੀ ਰਹਿਣ ਵਾਲਾ ਹੈ, ਜੋ ਇਹਨੂੰ ਇਹਦੇ ਪਿੱਛੇ ਅ, ਇਹਨੂੰ ਫਿਰ ਭਲੂਰ ਪਿੰਡ ਦੇ ਵਿੱਚੋਂ ਇਹਨੂੰ ਫੜਿਆ। ਇਹ ਸਾ- ਇਹ ਛੇ ਇਹਨਾਂ ਦੀ ਪੁੱਛਗਿੱਛ 'ਚ ਆਇਆ ਕਿ ਛੇ ਜਾਣੇ ਸੀਗੇ ਔਰ ਇਹਨਾਂ ਕੋਲ ਵੈਪਨ ਸੀ, ਇਹ ਤਿਆਰੀ ਕਰ ਰਹੇ ਸੀ ਕਿਸੇ ਹੋਰ ਵਾਰਦਾਤ ਦੀ ਤੇ ਜਿਹੜੇ ਬਾਕੀ ਜਿਹੜੇ ਭੱਜ ਗਏ ਨੇ ਔਰ ਉਹਨਾਂ ਨੂੰ ਫੜਨ ਦੀ ਅਸੀਂ ਟੀਮਸ ਲਾਤੀਆਂ। ਤਿੰਨ ਟੀਮਸ ਅਸੀਂ ਗਠਿਤ ਕੀਤੀਆਂ ਜਿਹੜੀਆਂ ਕਿ ਉਹਨਾਂ ਨੂੰ ਨੈਬ ਕਰਨ ਲਈ ਗਈਆਂ ਨੇ ਤੇ ਇਹਨਾਂ ਕੋਲੋਂ ਅ, ਮੌਕੇ ਤੋਂ ਅ, ਸਾਨੂੰ ਇੱਕ ਬੱਤੀ ਬੋਰ ਦੀ ਪਿਸਟਲ, ਇੱਕ ਜਿੰਦਾ ਰੌਂਦ ਤੇ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਰਿਕਵਰ ਹੋਇਆ ਤੇ ਜੋ ਕਿ ਅਸੀਂ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ।
ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ?
ਇਹਨਾਂ ਤੇ ਜਿਹੜਾ ਇਹਨਾਂ ਦੇ ਮੇਨ ਬੰਦਾ ਹੈਗਾ, ਜਿਹੜਾ ਇਹਨਾਂ ਦਾ ਹੈਪੀ ਨਾਂ ਦਾ ਬੰਦਾ, ਹੈਪੀ ਭਲੂਰ, ਉਹਦੇ ਤੇ ਕਾਫੀ ਪਰਚੇ, ਐਨਡੀ ਦੇ ਵੀ ਪਰਚੇ ਹੈਗੇ ਆ ਤੇ ਅ, ਤਿੰਨ ਸੌ ਸੱਤ ਦੇ ਵੀ ਪਰਚੇ ਹੈਗੇ।
ਜਿਹੜੇ ਹਥਿਆਰ ਇਹਨਾਂ ਕੋਲ ਆਏ, ਕਿਵੇਂ ਆਏ, ਕੁਝ ਪਤਾ ਲੱਗੇ?
ਇਹ ਇਹ ਇਲੀਗਲ ਹਥਿਆਰ ਸੀ ਇਹਨਾਂ ਕੋਲ, ਬੱਤੀ ਬੋਰ ਦਾ ਜਿਹੜਾ ਰਿਕਵਰ ਹੋਇਆ। ਬਾਕੀ ਇਹਨਾਂ ਕੋਲ ਅ, ਇਹਦੀ ਪੁੱਛਗਿੱਛ ਆਇਆ ਕਿ ਇਹਨਾਂ ਕੋਲ ਤਿੰਨ ਵੈਪਨ ਸੀਗੇ, ਦੋ ਵੈਪਨ ਇਹਨਾਂ ਕੋਲ ਰਿਕਵਰ ਕਰਨੇ ਅਜੇ ਬਾਕੀ ਹੈ। ਜਦੋਂ ਫੜੇ ਜਾਣਗੇ ਫਿਰ ਇਹਨਾਂ ਤੋਂ ਵੈਪਨ ਰਿਕਵਰ ਕਰਾਂਗੇ।
ਸਾਰੇ ਭਲੂਰ ਦੇ ਰਹਿਣ ਵਾਲੇ?
ਅ, ਨਹੀਂ ਜੀ, ਇਹ ਵੱਖ-ਵੱਖ ਥਾਵਾਂ ਦੇ ਰਹਿਣ ਵਾਲੇ ਨੇ ਜੀ। ਇਹ ਇੱਕ ਅ, ਮੁਕਤਸਰ ਦੇ ਆ, ਇੱਕ ਫਿਰੋਜ਼ਪੁਰ ਦਾ ਹੈ ਜੀ ਤੇ ਭਲੂਰ ਦੇ ਦੋ ਨੇ, ਇੱਕ ਨਾਥੇ ਵਾਲੇ ਦਾ।
ਕਿਸੇ ਕੋਈ ਗੈਂਗ ਨਾਲ ਵੀ ਕੋਈ ਇਹਨਾਂ ਦਾ ਹੈ ਜੀ ਕੋਈ?
ਇਹ ਇਨਵੈਸਟੀਗੇਸ਼ਨ ਦੇ ਵਿੱਚ ਅਜੇ ਪਾਰਟ, ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ ਫਿਰ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਇਹਦੇ ਵਿੱਚ ਮੁਕੱਦਮਾ ਦਰਜ ਕਰਕੇ ਹੁਣ ਅਗਲੀ ਤਫਤੀਸ਼ ਕਰ ਰਹੇ ਹਾਂ ਜੀ।